ਪੁੱਤ ਸੌਂ ਗਿਆ ਸੀ?
ਹਾਂਜੀ ਹਾਂਜੀ ਮੰਮੀ, ਅੱਖ ਲੱਗ ਗਈ ਸੀ ਮੈਂ ਤਾਂ।
ਅੱਛਾ,
ਮਿਲ ਗਈ ਭੂਆ?
ਮਿਲ ਗਈ ਭੂਆ।
ਕੀ ਕਹਿੰਦੀ?
ਭੂਆ ਤਾਂ ਵਧੀਆ ਵਾ, ਕਾਇਮ ਬੁੜੀ ਆ, ਜਾਨੀ ਸ਼ਾਨੀ ਆ, ਤੇ ਬੜੀਆਂ ਸੋਹਣੀਆਂ ਗੱਲਾਂ ਕਰੀਆਂ, ਮਾਣ ਤਾਣ ਕਰਿਆ ਮੇਰਾ, ਚਾਹ ਪਾਣੀ ਦਾ ਕਹੀਂ ਰੋਟੀ ਖਾ ਕੇ ਜਾਇਓ।
ਅੱਛਾ। ਹੂੰ। ਹਾਂ।
ਮੈਂ ਕਿਹਾ ਕਵੇਲਾ ਹੋ ਗਿਆ, ਹੁਣ ਮੈਂ ਜਾਨੀ ਆ। ਤੇ ਉਹਨੂੰ ਮੈਂ ਦੱਸਿਆ, ਮੈਂ ਕਿਹਾ ਵੀ ਤੇਰੀ ਭਤੀਜੀ ਦਾ ਸੁਭਾਅ ਸੁਭੂ ਕਿਹੋ ਜਿਹਾ, ਤੇਰੀ ਭਰਜਾਈ ਦਾ। ਉਹ ਕਹਿੰਦੀ ਅਸੀਂ ਤਾਂ ਵਰਤਦੇ ਨੀ ਗੇ, ਜਾਂਦੇ ਆਉਂਦੇ ਨੀ ਗੇ।
ਲੈ ਦੱਸ।
ਬਈ ਮੈਂ ਤਾਂ ਕਦੇ ਭਾਈ ਅਸੀਂ ਤਾਂ ਰਾਹ ਭੁੱਲ ਗਏ, ਕਦੇ ਨਹੀਂ ਗਏ, ਵੀ ਅਸੀਂ ਤਾਂ ਵਿਆਹ 'ਚ ਵੀ ਨਹੀਂ ਗਏ।
ਅੱਛਾ, ਉਹ ਤਾਂ ਹੀ ਤਾਂ ਹੀ ਉਹ ਵਿਆਹ ਤੇ ਵੀ ਹੈ ਨਹੀਂ ਸੀ ਭੂਆ ਫੁੱਫੜ ਇਹਦੇ।
ਦੇਖ ਲਾ, ਆਪਾਂ ਨੂੰ ਉਦੋਂ ਕਹਿੰਦੇ ਕੱਲ੍ਹ ਆ ਕੇ ਮੁੜ ਗਏ, ਵੀ ਉਹਨਾਂ ਦੇ ਘਰਾਂ 'ਚ ਵਿਆਹ ਵਾ।
ਵੀ ਵੀ ਕੱਲ ਆ ਕੇ ਮੁੜ ਗਏ, ਵੀ ਉਹਨਾਂ ਦੇ ਘਰਾਂ 'ਚ ਵਿਆਹ। ਹਾਂ, ਦੇਖ ਲੈ ਹੈਂ।
ਤੇ ਉਹ ਕਹਿੰਦੀ ਵੀ ਤੁਸੀਂ ਪਹਿਲਾਂ ਤਾਂ ਉਹ ਹੱਸੀ ਵੀ ਇਹ ਵੀ ਫਸ ਗਏ,
ਹਾਂ। ਅੱਛਾ, ਵੀ ਤੁਸੀਂ ਫਸ ਗਏ।
ਵੀ ਤੁਸੀਂ ਫਸ ਗਏ। ਕਹਿੰਦੀ ਅੱਗੇ ਅਸੀਂ ਫਸ ਗਏ ਵਿਆਹ ਕੇ ਆਪਦੇ ਭਾਈ ਨੂੰ, ਕਹਿੰਦੀ ਮੇਰਾ ਤਾਂ ਭਾਈ ਵੀ ਤੁਰ ਗਿਆ।
ਹਾਂ। ਓਹੋ।
ਤੇ ਕਹਿੰਦੀ ਅਖੇ ਵੀ ਮੈਨੂੰ ਵੀ ਹੁਣ ਤੁਸੀਂ ਫਸ ਗਏ।
ਭਾਈ ਮਤਲਬ ਇਹਦੇ ਪਿਓ ਦੀ ਗੱਲ ਕਰਦੇ ਸੀ।
ਤੇ ਭਾਈ ਉਹ ਕਹਿੰਦੀ ਅਖੇ ਬਈ ਉਹ ਤਾਂ ਸੁਭਾਅ ਉਹਨਾਂ ਦਾ ਤਾਂ ਮਾਵਾਂ ਧੀਆਂ ਦਾ ਸ਼ੁਰੂ ਤੋਂ ਹੀ ਇਹੋ ਜਿਹਾ ਵਾ, ਵੀ ਤੁਹਾਡੀ ਕਿਸਮਤ ਭਾਈ ਹੁਣ ਤੁਹਾਨੂੰ ਆਈਂ ਕੱਟਣਾ ਪੈਣਾ।
ਤੇ ਹੁਣ ਕਿਹਨੂੰ ਕਹਾਂਗੇ ਮੰਮੀ ਆਪਾਂ? ਆਪਾਂ ਤਾਂ ਬਹੁਤ ਔਖਾ ਐ ਤਾਂ।
ਹਾਂ, ਮੈਂ ਤਾਂ ਮੈਂ ਤਾਂ ਆਖਿਆ ਸੀ, ਮੈਂ ਕਿਹਾ ਵੀ ਅਸੀਂ ਤਾਂ ਉਹਦੇ ਭਾਈ ਨੂੰ ਸੱਦਣ ਲੱਗੇ ਸੀ। ਉਹ ਕਹਿੰਦੀ ਉਹਦਾ ਭਾਈ ਤੁਹਾਡੀ ਕਰੂ ਕਿ ਉਹਦੀ ਕਰੂ, ਉਹਦੀ ਉਹ ਕਰੂ।
ਸਹੀ ਗੱਲ ਆ, ਹਾਂ, ਉਹਦੀ ਗੱਲ ਸਹੀ ਆ। ਹਾਂ, ਪਤਾ ਹੀ ਹੋਣਾ ਉਹਨੂੰ ਭੂਆ ਸਕੀ।
ਪਤਾ ਭੂਆ ਤਾਂ ਵਧੀਆ ਵਾ, ਪਰਿਵਾਰ ਸਾਰਾ ਹੀ ਵਧੀਆ ਉਹਨਾਂ ਦਾ ਤਾਂ।
ਹਾਂ।
ਚੱਲ ਬਸ ਆਪਣੀ ਕਰਮ ਆਪਣੀ ਕਿਸਮਤ।
ਫੇਰ ਹੁਣ ਕਿਵੇਂ ਕਰੀਏ? ਚੱਲ ਦੇਖਦੇ ਹਾਂ, ਆਪੀ ਕਿਰਪਾ ਕਰੂ ਮਹਾਰਾਜ, ਹਨਾ।
ਚਲੋ ਮਹਾਰਾਜ ਦੇ ਅੱਗੇ ਮੂਹਰੇ ਬੇਨਤੀਆਂ ਕਰੋ, ਬਸ ਬੇਨਤੀਆਂ ਨੇ ਆਪਣੀਆਂ ਤਾਂ ਦਾਤੇ ਮੂਹਰੇ,
ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਹੁਣ, ਹਨਾ। ਹੂੰ।
ਮਹਾਰਾਜ ਸਮੱਤ ਬਖਸ਼ੇ। ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਮੁੰਡੇ ਕੰਮ ਤੇ ਚਲੇ ਜਾਂਦੇ ਆ, ਮੈਂ ਕਿਹਾ ਬਈ ਮਗਰੋਂ ਮੇਰੇ ਤੋਂ ਘੂਰ ਕੇ ਕੰਮ ਕਰਾਉਂਦੀ ਆ ਸਾਰਾ।
ਹੂੰ।
ਮੈਂ ਕਿਹਾ ਅਸੀਂ ਤਾਂ ਭਾਈ ਇਹ 'ਚ ਫਸ ਗਏ, ਅਸੀਂ ਦੂਆ ਮੁੰਡਾ ਹੀ ਤਾਂ ਪੁੱਛ ਪੜਤਾਲ ਕਰਕੇ ਫੇਰ ਵਿਆਹਾਂਗੇ। ਮੈਨੂੰ ਕਹੀ ਸੀ, ਕਹੀ ਤੁਹਾਡਾ ਵਿਚੋਲਾ ਕੌਣ ਆ? ਮੈਂ ਕਿਹਾ ਵੀ ਸਾਡਾ ਵਿਚੋਲਾ ਤਾਂ ਪਿੰਡੋਂ ਹੀ ਸੀ, ਵੀ ਵਿੱਚ ਆ ਕੇ ਫੁੱਫੜ ਨੇ ਕਹਿਤਾ, ਅਸੀਂ ਉਹਨੂੰ ਨਾ ਕੁਛ ਬੋਲੇ, ਜਵਾਬ ਨਾ ਦਿੱਤਾ।
ਹੂੰ। ਆਹੋ, ਜਵਾਬ ਨਾ ਦਿੱਤਾ ਵੀ ਚੱਲ ਪ੍ਰਾਹੁਣਾ ਘਰ ਦਾ।
ਹਾਂ, ਤੇ ਬਸ ਆਏਂ ਮੈਂ ਕਿਹਾ ਵੀ ਚੱਲ ਕੁਛ ਸਾਡੇ ਵੀ, ਮੈਂ ਕਿਹਾ ਪ੍ਰਾਹੁਣੇ ਦਾ ਸੁਭਾਅ ਇਹੋ ਜਿਹਾ ਵਾ।
ਹਾਂ। ਉਹ ਮੇਰੀ ਕਿਹੜਾ ਗੱਲ ਸੁਣਦੀ, ਮੇਰੀ ਨਹੀਂ ਗੱਲ ਸੁਣਦੀ ਹੈ।
ਦੇਖ ਲਾ
ਵੀ ਬੰਦਾ ਕਿਸੇ ਦੀ ਤਾਂ ਸੁਣੇ ਘਰ 'ਚ ਹੈ।
ਵੀ ਬਾਹਰੋਂ ਆਏ ਆ, ਕੋਈ ਪਾਣੀ ਤੱਤਾ ਕਰਾਂ।
ਹੂੰ, ਵੀ ਬੰਦਾ ਆਉਂਦਾ ਕੰਮ ਆਉਂਦਾ, ਪਾਣੀ ਪੁੱਛੇ, ਕੋਈ ਮਤਲਬ ਹੀ ਨਹੀਂ ਹੈਗਾ ਉਹਨੂੰ। ਆਓ ਜਾਓ ਜਿਵੇਂ ਮਰਜ਼ੀ, ਉਹਨੂੰ ਕੋਈ ਮਤਲਬ ਹੀ ਨਹੀਂ ਹੁੰਦਾ, ਆਪਦੇ ਤੱਕ ਹੀ ਜਿਵੇਂ ਮਤਲਬ ਹੁੰਦਾ ਬਸ ਹੈ।
ਨਾ ਨਾ ਕੋਈ ਬਸ।
ਉਧਰ ਫੋਨ ਲਾ ਲੈਂਦੀ ਆ ਮਾਂ ਨੂੰ ਆਪਦੀ ਨੂੰ, ਉਹ ਵੀ ਬਸ ਮਤਲਬ ਕੰਨ ਭਰੀ ਜਾਂਦੀ ਆ ਉਹ ਵੀ।
ਮੈਂ ਕਿਹਾ ਕਿੰਨਾ ਕਿੰਨਾ ਟਾਈਮ ਫੋਨ ਨਹੀਂ ਕੱਟਦੀ।
ਉਹ ਬੈਠੇ ਕੀ ਹੌਲੀ ਹੌਲੀ ਗੱਲਾਂ ਕਰੀ ਜਾਂਦੇ ਨੇ, ਦੇਖਾਂ ਜਾ ਕੇ ਕੀ ਗੱਲਾਂ ਕਰਦੇ ਨੇ। ਉਹ ਬੁੜੀ ਨੂੰ ਆਏ ਨਹੀਂ ਕਰ
ਅੱਜ ਆਪਾਂ ਵੀ ਕੁਛ ਸੁਣਾ ਰਹੇ ਹਾਂ।
ਹੂੰ।
ਤੇ ਮੈਨੂੰ ਦੇਖ ਕੇ ਚੁੱਪ ਹੋ ਗਏ।
ਨਹੀਂ, ਅਸੀਂ ਤਾਂ ਊਈਂ ਆਮ ਗੱਲਾਂ ਕਰਦੇ ਸੀ ਬਸ ਵੈਸੇ।
ਅਸੀਂ ਤਾਂ ਆਹ ਗੱਲਾਂ ਹੀ ਕਰਦੇ ਸੀ ਘਰ ਦੀਆਂ ਹੀ।
ਆ ਘਰ ਦੀਆਂ ਗੱਲਾਂ ਉੱਚੀ ਕਰ ਲਓ ਫਿਰ।
ਹਲੇ ਕਿੱਥੇ ਗਈ ਸੀਗੀ ਤੂੰ? ਦੋ ਘੰਟੇ ਦਾ ਆਈ।
ਬਸ ਉਹ ਮੈਨੂੰ ਕਹਿੰਦੇ ਬਹਿ ਜਾ, ਗੱਲਾਂ ਬਾਤਾਂ ਕਰ।
ਤੇ ਬਲਜਿੰਦਰ ਗੱਲ ਸੁਣ, ਆ ਤੂੰ ਤੂੰ ਕਰੀ ਜਾਂਦੀ ਆ ਮੰਮੀ ਨੂੰ, ਮਾੜਾ ਮੋਟਾ ਇੱਜ਼ਤ ਨਾਲ ਬੋਲਿਆ ਕਰ। ਗੱਲ ਕਿਵੇਂ ਕਰਦੀ ਆ ਮੰਮੀ ਨਾਲ? ਪਿਆਰ ਨਾਲ ਗੱਲ ਕਰ ਭਰਾ।
ਅੱਛਾ, ਮੈਨੂੰ ਅਕਲ ਤੂੰ ਸਿਖਾਏਂਗਾ ਹੁਣ ਵੀ ਕਿਵੇਂ ਗੱਲ ਕਰਨੀ ਹੈ?
ਮੈਂ ਕਹਿਣਾ ਵੀ ਪਿਆਰ ਨਾਲ ਗੱਲ ਕਰ ਲੈ, ਤਾਂ ਗੱਲ ਹੀ ਕਰਨੀ ਆ ਤੈਂ।
ਦੇਖ, ਮੇਰੇ ਤੋਂ ਤਾਂ ਪਿਆਰ ਨਾਲ ਗੱਲ ਹੁੰਦੀ ਨਹੀਂ ਹੈਗੀ, ਠੀਕ ਆ? ਤੁਸੀਂ ਪਿਆਰ ਨਾਲ ਜਿਹਦੇ ਨਾਲ ਕਰਨੀ ਆ ਕਰੀ ਚੱਲੋ ਗੱਲਾਂ, ਤੁਹਾਨੂੰ ਤਾਂ ਮੈਂ ਰੋਕਿਆ ਨਹੀਂ। ਮੈਨੂੰ ਅਗਲਾ ਸਿਖਾਉਣ ਨੂੰ ਆਇਆ ਜੀਓ ਜੀ।
ਨਹੀਂ, ਇਹ ਤਾਂ ਵੈਸੇ ਹੀ ਸਿੱਖੀ ਹੁੰਦੀ ਆ ਆਪਣੀ ਅਕਲ, ਆਪਾਂ ਨੂੰ ਪਿੱਛੋਂ ਹੀ ਸਿੱਖ ਕੇ ਆਉਂਦੇ ਆਪਾਂ।
ਅੱਛਾ, ਹੁਣ ਪਿੱਛੇ ਤੱਕ ਪਹੁੰਚ ਜਾਓ, ਹਮੇ ਪੇਕਾ ਤੱਕ ਵੀ ਪਹੁੰਚ ਜਾਓ, ਇਹੀ ਗੱਲਾਂ ਰਹਿ ਗਈਆਂ ਤੁਹਾਡੇ ਕੋਲੇ। ਇਹਦਾ ਮੈਂ ਚੁੱਪ ਆ, ਗੱਲ ਕਰ ਹਜੇ। ਜੇ ਮੈਂ ਬੋਲਣ ਤੇ ਆ ਗਈ ਨਾ, ਹੁਣ ਹੱਥ ਨੂੰ ਜੇਲ੍ਹ ਕਰ ਦੂੰ ਸਾਰੇ ਟੱਬਰ ਨੂੰ, ਸੁੱਟਿਆ ਹੂ ਜੇਲ੍ਹ ਦੇ ਵਿੱਚ। ਕਿਤੇ ਲੱਗ ਜਾਂਦੀ ਬੁੜੀ ਬੋਲਣ ਪਤਾ ਤਾਂ ਤੂੰ ਬੋਲਣਾ, ਕਦੇ ਤੇਰਾ ਭਾਈ ਲੱਗ ਜਾਂਦਾ ਉੱਠ ਕੇ ਬੋਲਣ। ਲੰਗਰ ਖਾਧਾ ਜਾਂਦਾ, ਖਾ ਲਓ, ਪਕਾ ਕੇ ਦਿੰਨੀ ਆ, ਨਹੀਂ ਉਹ ਵੀ ਹੱਥ ਚ ਪਕਾਉਣੋਂ।
ਮੰਮੀ, ਜਾਲੇ ਜੂਲੇ ਲੱਗੇ ਪਏ, ਨਾਲੇ ਸਫਾਈ ਕਰਨ ਵਾਲੀ, ਦੀਵਾਲੀ ਆ ਰਹੀ ਹੈਗੀ ਹੈਂ, ਸਫਾਈ ਕਰ ਲਈਏ।
ਹੋਰ ਜਾਲੇ ਝਾੜ ਚੜਈਆ ਤਾਂ ਹੁਣ ਕਰਨਾ ਹੀ ਪੈਣਾ ਇੱਕ ਦਿਨ।
ਕੱਲ੍ਹ ਨੂੰ ਮੈਂ ਵੀ ਘਰੇ ਹੀ ਆ, ਕੱਲ੍ਹ ਨੂੰ ਖੇਤ ਹੈ ਨਹੀਂ ਕੰਮ, ਪੱਖੇ ਪੁੱਖੇ ਅਸੀਂ ਸਾਫ਼ ਕਰ ਦਾਂਗੇ ਦੋਨੇ ਭਾਈ ਹੈਂ।
ਹੂੰ, ਸਾਰੇ ਜਾਣੇ ਲੱਗੋ,
ਤੇ ਬਾਕੀ ਤੁਸੀਂ ਐਂ ਕਰ ਦਿਓ ਸਫਾਈ ਆ, ਗੱਟੇ ਗੁੱਟੇ ਚੱਕ ਦਿਓ ਪਏ ਨੇਗੇ ਹਨਾ।
ਸਾਰਾ ਕੁਝ ਚੱਕ ਦਾਂਗੇ। ਕੱਲ ਨੂੰ ਸਫਾਈ ਹੋਊ ਭਾਈ, ਛੁੱਟੀ ਆ, ਛੁੱਟੀ ਆ।
ਹੂੰ, ਤਾਂ ਦੀਵਾਲੀ ਆ ਰਹੀ ਹੈ ਨਾ ਹੁਣ। ਹਾਂ, ਲਿਆ।
ਆ ਲੈ ਫੜ, ਖਾ ਲਾ।
ਮੰਮੀ ਨੂੰ ਵੀ ਲਿਆ ਦੇ ਰੋਟੀ।
ਇਹ ਪਾ ਕੇ ਨਹੀਂ ਖਾ ਸਕਦੀ ਤੂੰ? ਪਾ ਕੇ ਖਾ ਲਾ ਦੀ ਰੋਟੀ। ਤੇ ਮੈਂ ਗੜੇ ਕੱਢਦੇ ਲੈ ਹੱਥ ਬੱਦ ਦੇ ਸਰਾਣੇ ਬੈਠੀ ਆ, ਕਤਰਾ ਕਤਰਾ ਕਰੀ ਜਾਂਦੀ ਕਦੋਂ ਦੀ ਬੈਠੀ।
ਅੱਜ ਮੇਰਾ ਬਲੱਡ ਜਿਹਾ ਘਟਿਆ ਪਿਆ,
ਕਿਤੇ ਤੁਹਾਡੇ ਬਲੱਡ ਘਟੇ ਹੋਏ ਬਹਾਨੇ ਆ ਤੁਹਾਨੂੰ।
ਆਹ ਕੁਛ ਚੱਲਦਾ ਇੱਥੇ।
ਤਾਂ ਬਹੁਤ ਔਖਾ ਪਿਆ ਹੁਣ ਰੋਟੀ ਖਾਣ ਨੂੰ ਵੀ ਦੁੱਬਰ ਕਰਤੀ।
ਰੋ ਰੋਜ਼ ਦਾ ਕੰਮ ਆ ਇਹ। ਚਲ ਰੋਟੀ ਖਾ ਲਾ ਪੁੱਤ, ਰੋਟੀ ਤਾਂ ਖਾਣੀ ਆ ਕੰਮ ਕਰਕੇ।
ਲੈ ਫੜ।
ਪਨੀਰ ਲਿਆਂਦਾ ਜੀ ਤੈਨੂੰ ਆ, ਮੈਨੂੰ ਪਨੀਰ ਤਾਂ ਲਿਆਂਦੀ।
ਮੇਰੀ ਗੱਲ ਸੁਣੋ, ਜਿਹੜਾ ਕੁਛ ਕਹਿਣਾ ਇੱਕ ਵਾਰ ਕਹਿ ਲਓ, ਮੈਨੂੰ ਉੱਥੇ ਜਾ ਕੇ ਵੜਨਾ ਪੈਂਦਾ, ਤੁਹਾਡੇ ਮੂੰਹ ਬੇਲੀ ਨਹੀਂ ਹੈਗੀ ਮੈਂ।
ਮੈਂ ਕਹਿੰਦਾ ਪਨੀਰ ਲਿਆਂਦੀ ਮੰਮੀ ਨੂੰ।
ਪਨੀਰ ਤਾਂ ਦੋ ਕੌਲੀਆਂ ਬਣਾਈਆਂ ਸੀ, ਠੀਕ ਹੈ? ਹੈ ਨਹੀਂ ਪਨੀਰ, ਜੇ ਬਾਹਲਾ ਹੈ ਤਾਂ ਦੇ ਦੇ ਇਹ ਚੋਂ।
ਚਲ ਕੋਈ ਨਾ ਪੁੱਤ, ਖਾ ਲਾ।
ਮੰਮੀ, ਲੈਣਾ ਪਨੀਰ ਤਾਂ ਹੈ?
ਨਹੀਂ ਨਹੀਂ, ਬਸ ਤੂੰ ਖਾ ਲਾ। ਉਹ ਮ- ਉਹਨੂੰ ਮੁੰਡੇ ਨੂੰ ਦੇ ਦੀ, ਛੋਟੇ ਨੂੰ, ਜਬਰਾਜ ਨੂੰ। ਉਹ ਵੀ ਕਿੱਦਾਂ ਦਾ ਕਰਦਾ ਸੀ, ਜੀ ਕਰਦਾ ਉਹਦਾ ਵਿਚਾਰੇ ਦਾ, ਜਵਾਕ ਦਾ।
ਇਹ ਦਸ ਵਾਰ ਰਸੋਈ ਸਾਫ਼ ਕਰਦੇ ਇਹਨਾਂ ਤਾਂ ਫਿਰ ਗੰਦ ਪਾ ਲੈਣਾ, ਕਿਤੇ ਕੋਈ ਹੁੰਦਾ, ਕਿਤੇ ਕੋਈ ਹੁੰਦਾ। ਸਾਰੀ ਸਫਾਈ ਕੀਤੀ ਹੈ।
ਭਾਬੀ, ਇੱਕ ਰੋਟੀ ਹੋਰ ਦੇ ਦੇ।
ਨਾ ਤੂੰ ਰੋਟੀ ਹੋਰ ਲੈਣਾ, ਤੈਨੂੰ ਚਾਰ ਰੋਟੀ ਤਾਂ ਦੇ ਕੇ ਆਈ ਹਾਂ ਪਹਿਲਾਂ ਮੈਂ, ਉਹ ਚਾਰ ਰੋਟੀਆਂ ਖਾ ਕੇ ਤੇਰੀ ਭੁੱਖ ਮਰੀ ਨਹੀਂ ਹਜੇ?
ਲੈ ਭਾਬੀ, ਸਾਰਾ ਦਿਨ ਤਾਂ ਖੇਤੋਂ ਨਹੀਂ ਕੰਮ ਕਰਦੇ ਹੁੰਦੇ।
ਅੱਛਾ, ਹੁਣ ਸਾਰਾ ਕੁਝ ਸਾਂਭਤਾ ਮੈਂ, ਹੁਣ ਨੀ ਰੋਟੀ ਪਕਾ ਸਕਦੀ ਮੈਂ। ਬਾਰੀ ਬਾਰੀ ਰੋਟੀ ਨਾਲ, ਚਾਰ ਰੋਟੀ, ਚਾਰ ਰੋਟੀ ਥੋੜੀਆਂ ਨੇ ਹਜੇ।
ਉਹ ਬੇਹੀ ਪਈ ਹੋ ਗਈ।
ਕੋਈ ਨਹੀਂ ਹੈਗੀ ਬੇਹੀ ਰੋਟੀ, ਮੈਂ ਨੀ ਰੋਟੀ ਵਾਧੂ ਪਕਾਉਂਦੀ ਹੈਗੀ। ਮੈਂ ਸਾਰਾ ਸਮਾਨ ਚੱਕਤਾ, ਹੁਣ ਨੀ ਰੋਟੀ ਬਣਨੀ। ਆਹ ਤੁਰ ਜਾ ਇੱਥੋਂ।
ਲੈ, ਥੱਕੇ ਹਾਰੇ ਆਉਂਦੇ ਹੁੰਦੇ ਆ, ਰੋਟੀ ਵੀ ਨਹੀਂ ਤੋਂ ਪੱਕਦੀ ਗੀ।
ਮੈਂ ਘਰੇ ਕਹਾਂ ਏਸੀ ਲਾ ਕੇ ਪਈ ਸੀ,
ਲੈ।
ਮੈਂ ਵੀ ਥੱਕੀ ਹੋਈ ਸੀ, ਤੇ ਮਾਂ ਨੂੰ ਕਹਿੰਦੇ ਜਾ ਕੇ।
ਇਹ ਤਾਂ ਕੰਮ ਬੜਾ। ਲੈ ਮਾਤਾ, ਹੁਣ ਰੋਟੀ ਤੋਂ ਵੀ ਭੁੱਖੇ ਰਹਿਣਾ ਪਿਆ ਕਰੂ।
ਕੀ ਹੋ ਗਿਆ?
ਚਾਰ ਰੋਟੀਆਂ ਨਾਲ ਕੀ ਬਣਦਾ? ਉਥੋਂ ਦੁਪਹਿਰ ਦੀ ਰੋਟੀ ਨਹੀਂ ਖਾਧੀ, ਖੇਤੋਂ ਆਏ ਆ ਹੁਣ।
ਕੀ ਕਹਿੰਦੇ, ਰੋਟੀ ਹੈ ਨਹੀਂ, ਮੁੱਕ ਗਈ?
ਰੋਟੀਆਂ ਚਾਰ ਦੇਤੀਆਂ, ਚਾਰ ਰੋਟੀਆਂ ਨਾਲ ਬੰਦੇ ਦਾ ਕੀ ਬਣਦਾ ਹੁੰਦਾ? ਦੁਪਹਿਰ ਦੀ ਰੋਟੀ ਨਹੀਂ ਦਿੱਤੀ ਇੱਕ ਤਾਂ।
ਬਸ ਚੱਲ ਬਸ ਪੁੱਤ, ਕੋਈ ਨਾ, ਭੁੱਖਾ ਹੀ ਸੌਂ ਜਾ ਹੁਣ। ਮੈਂ ਕੀ ਕਰ ਸਕਦੀ, ਮੈਂ ਨਹੀਂ ਕੁਛ, ਮੈਂ ਤਾਂ ਆਪ ਔਖੀ ਆ, ਜੂਨ ਦਿਹਾੜਾ ਮੇਰਾ ਵੀ ਬਹੁਤ ਔਖਾ ਹੋਇਆ ਪਿਆ। ਬਹਿ ਜਾ, ਕੋਈ ਨਾ, ਆ ਜਾ, ਕੋਈ ਨਾ,
ਐਂ ਥੋੜ੍ਹਾ ਨਾ ਹੁੰਦਾ, ਬੰਦੇ ਨੂੰ ਰੋਟੀ ਤਾਂ ਰੱਜ ਵੀ ਮਿਲੇ ਜੇ ਕੰਮ ਕਰਦਾ।
ਚੱਲ ਕੋਈ ਨਾ, ਹੁਣ ਕੀ ਕਰ ਸਕਦੇ ਆ, ਟਾਈਮ ਪਾਸ ਕਰੋ ਕੋਈ।
ਆਪਣੇ ਘਰ ਦਾ ਤਾਂ ਮਾਹੌਲ ਹੀ ਖਰਾਬ ਹੋਇਆ ਪਿਆ ਮਾਤਾ, ਐਂ ਤਾਂ ਨਹੀਂ ਚੱਲਣਾ ਕੰਮ।
ਚੱਲ ਤੂੰ ਐਂ ਕਰ, ਟੋਕਰੀ ਚੋਂ ਸੇਬ ਲੈ ਕੇ ਖਾ ਲੈ ਪੁੱਤ, ਜਾ ਲਿਆ ਖਾ ਲੈ, ਆਉਂਦਾ ਫੋਨ ਚੱਕ ਲਿਆ ਲਿਆ। ਇਹਦੀ ਭਾਬ ਆਪਦੀ ਭਾਬੀ ਦੀ ਮਾਂ ਨੂੰ ਫੋਨ ਲਾ, ਜੇ ਕੋਈ ਗੱਲ ਲੋਟ ਆ ਜੇ, ਸੁਧਾਰ ਆ ਜੇ ਜੇ ਗੱਲ ਦਾ।
ਨਹੀਂ। ਆਦੀ ਦੇਖ ਲੈ, ਆਪਦੀ ਮਾਤਾ ਤਾਂ ਨਾਲ ਹੀ ਭਰੀ ਫਿਰਦੀ।
ਸਤਿ ਸ੍ਰੀ ਅਕਾਲ ਭੈਣ ਜੀ,
Sat Sri Akal.
ਕਿਵੇਂ ਆ, ਠੀਕ ਹੋ?
ਹਾਂ, ਬਸ ਵਧੀਆ, ਠੀਕ ਆ ਅਸੀਂ ਤਾਂ।
ਹੋਰ ਸਾਰਾ ਪਰਿਵਾਰ ਠੀਕ ਆ?
ਹਾਂ, ਸਭ ਵਧੀਆ। ਤੁਸੀਂ ਮੈਨੂੰ ਕਿਵੇਂ ਫੋਨ ਲਾ ਲਿਆ ਅੱਜ? ਅੱਗੇ ਨਾ ਕਦੇ ਪਿੱਛੇ ਨਾ।
ਬਸ ਭੈਣ ਜੀ, ਇਸ ਤਾਂ ਤਾਂ ਫੋਨ ਲਾਇਆ ਵੀ ਤੁਸੀਂ ਗੇੜਾ ਮਾਰ ਜਾਂਦੇ, ਮਾੜਾ ਮੋਟਾ ਇਹਨੂੰ ਸਮਝਾ ਜਾਂਦੇ ਬਲਜਿੰਦਰ ਨੂੰ, ਬਹੁਤ ਬੋਲਦੀ ਆ।
ਅੱਛਾ, ਨਹੀਂ ਇਹਨੂੰ ਸਮਝਾਉਣ ਨੂੰ ਕੀ ਹੋਇਆ?
ਭੈਣ ਜੀ, ਮੈਂ ਤਾਂ ਮਿੰਨਤ ਵਾਲੀ ਗੱਲ ਕਰਦੀ ਆ, ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ ਬਈ ਇਹਨੂੰ ਮਾੜਾ ਮੋਟਾ ਸਮਝਾਵੋ, ਅਸੀਂ ਤਾਂ ਰੋਟੀ ਤੋਂ ਵੀ ਭੁੱਖੇ ਬੈਠੇ ਰਹਿੰਦੇ ਆ। ਮੁੰਡਾ ਅੱਜ ਖੇਤੋਂ ਆਇਆ, ਇਹਨੂੰ ਰੋਟੀ ਵੀ ਨਹੀਂ ਪੂਰੀ ਮਿਲੀ ਛੋਟੇ ਨੂੰ।
ਅੱਛਾ, ਕਿਉਂ ਫਿਰ ਤੂੰ ਪਕਾ ਕੇ ਦੇ ਲੈਣੀ ਸੀ ਰੋਟੀ?
ਲੈ ਦੱਸ,
ਉਹਦੇ ਹੱਥਾਂ ਵੱਲ ਝਾਕੀ ਜਾਂਦੀ ਆ, ਜਦੋਂ ਉਹ ਹੈ ਨਹੀਂ ਸੀ ਉਦੋਂ ਕੌਣ ਪਕਾਉਂਦਾ ਸੀ ਰੋਟੀ ਰੋਟੀ?
ਲੈ ਦੱਸ ਭੈਣ ਜੀ, ਤੁਸੀਂ ਤਾਂ ਪੁੱਠਾ ਹੀ ਬੋਲਦੇ ਹੋ।
ਮੈਂ ਤਾਂ ਕੁੜੀ ਦੇ ਕੇ ਪਛਤਾਈ, ਤੁਹਾਨੂੰ ਇੰਨਾ ਕੰਮ ਕੁੜੀ ਤੋਂ ਕਰਾਉਂਦੇ ਤੁਸੀਂ। ਸਾਰੇ ਤਾਂ ਬੱਸ ਹੋ ਜਾਂਦੀ ਹੈ ਕੰਮ ਕਰਕੇ ਤੁਹਾਡੇ ਘਰੇ। ਥੋੜੀ ਰੋਟੀਆਂ ਖਾਂਦਾ ਉਹ ਮੁੰਡਾ ਤੁਹਾਡਾ ਛੋਟਾ, ਵਿਆਹ ਦੋ ਉਹਨੂੰ।
ਲੈ ਦੱਸ ਭੈਣ ਜੀ, ਤੁਸੀਂ ਕੁਛ ਮਾੜਾ ਮੋਟਾ ਸਿੱਧਾ ਤਾਂ ਬੋਲੋ।
ਸਿੱਧਾ ਕੀ ਬੋਲਣ ਦਾ ਹੈ? ਤੂੰ ਮੈਨੂੰ ਮੇਰੀ ਕੁੜੀ ਦੇ ਕੁੜੀ ਦੇ ਬਰਾਬਰ ਦੀ ਭੜਕਾਈ ਜਾਂਦੀ ਹੈ। ਤੁਸੀਂ ਆਪ ਸਾਰੇ ਕਹਿੰਦੇ ਤੁਸੀਂ ਸਭ ਕਰਨਾ ਇੱਕ ਜਣੇ ਪਾਸੇ, ਕੋਲੋਂ ਕੱਲੀ ਇੱਕ ਪਾਸੇ।
ਦੱਸ,
ਜਦੋਂ ਭੈਣ ਜੀ ਕੁੜੀ ਮੇਰੀ ਵਿਆਹ ਕੇ ਤੁਹਾਡੇ ਘਰੇ ਨਹੀਂ ਆਈ ਸੀ, ਤੁਹਾਡੇ ਘਰ ਦਾ ਕੰਮ ਉਹਦਾ ਕੌਣ ਕਰਦਾ ਸੀ?
ਉਦੋਂ ਤਾਂ ਭੈਣ ਜੀ ਮੇਰੇ 'ਚ ਹਿੰਮਤ ਸੀ, ਮੈਂ ਤਾਂ ਹੁਣ ਗੋਡਾ ਦੁਖਦਾ, ਸਿਰ ਦੁਖਦਾ, ਬਸ ਮੈਂ ਕੀ ਕਰਾਂ।
ਥੋੜਾ ਨਾ ਉਹ ਥੋੜੇ ਜਿਹੇ ਟਾਈਮ ਵਿੱਚ ਹਿੰਮਤ ਗਈ, ਬਸ ਮੈਂ ਪਿਆ ਆ, ਬਸ ਮੈਂ ਦਿੰਦੀ ਆ ਤੁਹਾਨੂੰ ਸਰਦੀ। ਮੈਂ ਨੌਕਰ ਵਿਆਹ ਕੇ ਨਹੀਂ ਤੋਰੀ ਹੈਗੀ, ਮੈਂ ਕੁੜੀ ਵਿਆਹ ਕੇ ਤੋਰੀ ਹੈ।
ਨਾਲੇ ਭਾਈ ਜੀ, ਕਹਿੰਦਾ ਕੀ ਹੈ, ਰੋਟੀਆਂ ਥੋ- ਰੋਟੀਆਂ ਆਪਦੇ ਘਰ ਵਾਲੇ ਜਿਹੜੀਆਂ ਪਕਾਉਣੀਆਂ ਪਕਾਉਣੀਆਂ ਨੇ ਹਨਾ, ਤੇ ਤੁਹਾਡੇ ਮੁੰਡੇ ਦੀ ਕਿਉਂ ਪਕਾਵੇ ਛੋਟੇ ਦੀ? ਹੁਣ ਉਹਨੂੰ ਵਿਆਹ ਦੋ, ਉਮਰ ਬਥੇਰੀ ਹੋ ਗਈ ਉਹਦੀ ਹੁਣ।
ਨਾ ਉਹ ਕੰਮ ਕਰਦਾ ਦੱਸ ਬਰਾਬਰ, ਸਾਰੀ ਦਿਹਾੜੀ ਟੱਟ ਟੱਟ ਮਰਦਾ ਜਵਾਕ। ਹੁਣ ਆਏ ਅਸੀਂ ਕਲੇਸ਼ ਜਿਹੜਾ ਸਾਡੇ ਘਰ 'ਚ ਇੰਨਾ ਪੈਂਦਾ, ਉਹ ਤਾਂ ਸਾਨੂੰ ਹੀ ਪਤਾ, ਤੁਹਾਨੂੰ ਨਹੀਂ ਪਤਾ।
ਕੋਈ ਨਾ ਫਿਰ। ਦੇਖੋ ਭੈਣ ਜੀ, ਜੇ ਤੁਸੀਂ ਕਹਿੰਦੇ ਹੋ ਮੇਰੀ ਕੁੜੀ ਨੂੰ ਲੈ ਜਾਂਦੀ ਆ, ਪਰ ਮੈਂ ਆਪਦੀ ਕੁੜੀ ਨੂੰ ਕੁਛ ਕਹਿ ਨਹੀਂ ਦੇ ਸਕਦੀ ਕਿਸੇ ਨੂੰ।
ਇਹ ਤਾਂ ਤੁਸੀਂ ਜਾਣ ਕੇ ਚਮਲਾਉਂਦੇ ਆ।
ਮੇਰੀ ਕੁੜੀ ਮੇਰੇ ਘਰੇ ਰਾਣੀ ਬਣਾ ਕੇ ਰੱਖੀ ਹੋਈ ਸੀ, ਤੇ ਜੇ ਤੁਹਾਡਾ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਵਾਲੇ ਲਾ ਲਓ ਕੋਈ।
ਚਲੋ ਠੀਕ ਹੈ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਫੜ ਬੇ ਮੁੰਡਿਆ ਸਾਂਭਦੇ।
ਲੈ ਉਹ ਬੋਲੀ ਜਾਂਦੀ ਸੀ, ਮਾਤਾ ਤੂੰ ਕੋ ਕਹਿ ਤਾਂ ਦਿੰਦੀ ਉਹਨੂੰ।
ਕੀ ਕਹਾਂ ਮੈਂ, ਗੁੱਤ ਪਟਾਉਣੀ ਆ,
ਸਰੀ ਚੜੀ ਜਾਂਦੀ ਉਹ ਵੀ। ਲੈ
ਗੁੱਤ ਪਟਾਉਣੀ ਆ ਮੈਂ ਤਾਂ ਮਾਵਾਂ ਧੀਆਂ ਤੋਂ, ਦੋਹਾਂ ਤੋਂ।
ਜੇ ਹੁਣ ਵਿਆਹ ਕੇ ਲੈ ਕੇ ਆਉਂਦੀ ਹੈ ਤਾਂ ਰੋਟੀਆਂ ਵੀ ਨਹੀਂ ਲਾ ਸਕਦੀ।
ਬਸ ਵੀ
ਝਾੜੂ ਪੋਚੇ ਨੂੰ ਉਹਨੂੰ ਲਾ ਕੇ ਦੇਤੀ ਕੰਮ ਵਾਲੀ, ਉਹਨੂੰ ਵੀ ਫੂਕਦੇ ਆ ਉਹਦਾ ਤਿੰਨ ਹਜ਼ਾਰ ਰੁਪਈਆ, ਤੇ ਰੋਟੀ ਵੀ ਨਹੀਂ ਦੇ ਸਕਦੀ ਪੂਰੀ।
ਬਸ ਭਾਈ, ਫੋਨਾਂ ਨੇ ਪੱਟ ਤੇ, ਟੀਵੀਆਂ ਨੇ ਪੱਟ ਤੇ ਜਵਾਕ।
ਲੈ ਵਾਧੂ ਚਮਲਾ ਰੱਖੀ ਆ ਤੁਸੀਂ। ਬੀਬੀ ਮੈਂ ਕਹਿੰਦਾ ਸੀ ਮੇਰੀਆਂ ਨਾ ਐਨਕਾਂ ਜੀਆਂ ਦਾ ਸ਼ੀਸ਼ਾ ਟੁੱਟ ਗਿਆ ਇੱਕ, ਵੀ ਮੈਂ ਸ਼ਹਿਰ ਤਾਂ ਜਾਣਾ ਹੀ ਆ, ਅੱਜ ਲਵਾ ਲਿਆਉਂਦੇ ਆਪਾਂ।
ਹੂੰ ਚੱਲਦੇ ਆ, ਮਾੜਾ ਮੋਟਾ ਤੇਰੀ ਭਾਬੀ ਪਰੇ ਉਰੇ ਹੋਵੇ ਫੇਰ ਚੱਲਦੇ ਆ।
ਉਹ ਮੈਂ ਵੀਰੇ ਤੋਂ ਪੁੱਛ ਲੈਣਾ।
ਵੀ ਵੀਰਾ ਵੀ ਵਿਚਾਰਾ ਡਰਦਾ ਵਾ, ਉਹ ਵੀ ਕੀ ਕਰੇ, ਉਹ ਵੀ ਆਏ ਆ ਉਹਨੂੰ ਵੀ ਮੇਰੇ ਮਗਰ ਪਊਗੀ। ਚੱਲ ਕੋਈ ਨਾ, ਆਪਾਂ ਦੇਖਦੇ ਆ, ਕਰਦੇ ਆ ਸਲਾਹ, ਚੱਲਦੇ ਆ।
ਆਪਣੇ ਤਾਂ ਸਾਰੇ ਘਰ ਨੂੰ ਢਾਉਣ ਪਈ ਆ ਭਾਬੀ।
ਚੱਲ ਕੋਈ ਨਾ, ਚੱਲਦੇ ਆ, ਆ ਜਾਂਦੇ ਮੁੰਡੇ ਨੂੰ ਬਾਹਰ ਆਉਣੇ ਆ।
ਚੱਲ ਵੀਰਾ ਆ ਗਿਆ, ਮੈਂ ਉਹ ਤੋਂ ਪੁੱਛ ਲੈਣਾ, ਫਿਰ ਚੱਲੇਗੀ ਤੂੰ ਮੇਰੇ ਨਾਲ ਹੁਣ?
ਚੱਲ ਵੜੂ, ਕੋਈ ਬਹਾਨਾ ਲਾ ਦਾਂਗੇ।
ਚੱਲ ਵੀਰੇ ਦੀ ਵੀ ਦੇਖ ਲਾ, ਐ ਭਾਬੀ ਇੰਨਾ ਮਗਰ ਪੈ ਜਾਂਦੀ ਆ ਮੰਮੀ, ਆਪਣੇ ਤਾਂ ਪੈਣਾ ਹੀ ਆ।
ਹੂੰ ਬਸ
ਵੀ ਲੈ ਉਹ ਤਾਂ ਤੇਰਾ ਘਰ ਵਾਲਾ ਵੀ ਤੂੰ ਤਾਂ।
ਚੱਲ ਕੋਈ ਹੌਲੀ ਬੋਲ ਆਉਂਦੀ ਆ, ਹੌਲੀ ਬੋਲ ਆਉਂਦੀ ਆ।
ਨਾ ਕਿੱਧਰਲੀ ਤਿਆਰੀ ਖਿੱਚ ਲਈ ਮਾਂ ਪੁੱਤਾਂ ਨੇ?
ਉਹ ਭਾਬੀ ਤੈਨੂੰ ਦੱਸਿਆ ਸੀ ਮੈਂ ਮਾੜਾ ਸ਼ਹਿਰ ਜਾਣਾ ਸੀ, ਮੇਰਾ ਸ਼ੀਸ਼ਾ ਟੁੱਟ ਗਿਆ ਐਨਕ ਦਾ।
ਅੱਛਾ, ਹੁਣ ਤੂੰ ਸ਼ੀਸ਼ਾ ਤੋੜ ਕੇ ਬਹਿ ਗਿਆ, ਤੇਰੇ ਟੁੱਟ ਕਿਵੇਂ ਜਾਊਗਾ? ਜੇ ਸਾਂਭੀ ਹੋਵੇ ਤਾਂ ਟੁੱਟ ਜਾਊਗਾ ਇਹ।
ਉਹ ਖੇਤ ਜਦੋਂ ਨੱਕਾ ਜਿਹਾ ਲਾਉਂਦਾ ਸੀ ਉੱਥੇ ਡਿੱਗ ਪਈਆਂ।
ਫੇਰ ਤੂੰ ਬੜੇ ਕੰਮ ਕਰਦਾ, ਸਾਰਾ ਕੰਮ ਤਾਂ ਉਹ ਕਰਦਾ ਤੇਰਾ ਭਾਈ।
ਉਹ ਲੈ ਭਾਬੀ।
ਵੇਲੇ ਲੰਗਰ ਚਰਦਾ, ਨਾਲਾ ਸਿਆਣੀ ਮੈਣੀ ਤਿਆਰ ਹੋ ਜਾਂਦੀ ਹੈ, ਕਹਿੰਦੇ ਪਰਸ ਫੜੀ ਬੈਠੀ ਆ। ਪੈਸੇ ਵਾਧੂ ਆਏ ਹੋਏ ਆ।
ਜਦੋਂ ਹੁਣ ਉਹ ਜਵਾਕ ਨੂੰ ਫਿਰ ਕੰਮ ਵੀ ਕਰਦਾ, ਪੈਸੇ ਤਾਂ ਹੁਣ ਦਵੋਗੇ ਹੀ।
ਕੰਮ ਤਾਂ ਬਹੁਤ ਢੇਰੀ ਢਾ ਦਿੰਦਾ ਇਹ ਕਰ ਕਰਕੇ, ਕੰਮ ਕੰਮ ਕੰਮ, ਇਹਦੇ ਕੰਮ ਗਿਣੀ ਜਾਈ।
ਜੇ ਦਿਹਾੜੀਆ ਲਵੋਗੇ ਉਹਨੂੰ ਨਹੀਂ ਦਵੋਗੇ ਪੈਸੇ?
ਤੂੰ ਸਿਆਣੀ ਬਣੀ ਹੈਗੀ ਤੇ ਕਿਵੇਂ ਪਰਸ ਚੱਕੀ ਬੈਠੀ ਆ ਮਗਰ ਲਾ ਕੇ ਇਹਨੂੰ। ਸ਼ੀਸ਼ਾ ਆਏਗਾ, ਸ਼ੀਸ਼ਾ ਤੋੜਿਆ ਕਿਉਂ ਆ?
ਚੱਲ ਬੇਬੇ ਰਹਿਣ ਦਿੰਦੇ ਆ ਫਿਰ, ਆਪਾਂ ਐਵੇਂ ਆਪਣੇ ਘਰੇ ਕਲੇਸ਼ ਪੈਂਦਾ। ਕੋਈ ਨਾ ਰਹਿਣ ਦਿੰਦੇ ਆ
ਤੂੰ ਜਾ ਕੇ ਦਿਖਾ ਮੈਨੂੰ,
ਰਹਿ ਰਹਿਣ ਦੇ, ਹਟ ਕੇ ਭਾਈ ਲੈ ਪਰਸ ਆ।
ਭਾਬੀ, ਕੋਈ ਨਾ ਫਿਰ ਚੱਲ।
ਤੂੰ ਜਾ ਕੇ ਦਿਖਾਇਆ ਮੈਨੂੰ।
ਠੀਕ ਆ ਭਾਬੀ।
ਚੱਲ ਓਏ ਦਵਾ ਦਵਾ ਤੇਰੀ ਭਾਬੀ ਦੇ ਗਈ ਗਈ ਆਪਾਂ ਜਾ ਕੇ ਭੱਜ ਕੇ ਐਨਕਾਂ ਲਵਾ ਆਈਏ।
ਰਹਿਣ ਦੇ ਬੀਬੇ, ਭਾਬੀ ਗਾਲਾਂ ਬਹੁਤ ਕੱਢੂ ਆਪਾਂ ਨੂੰ।
ਨਹੀਂ ਨਹੀਂ, ਆਪਾਂ ਬਸ ਆਟੋ ਆ ਗਿਆ, ਮੈਂ ਦੇਖਦੀ ਆ ਤੇ ਉਹ ਆਪਾਂ ਜਦ ਨੂੰ ਦਵਾ ਦਵਾ ਲਵਾ ਆਈਏ।
ਬੀਬੀ ਕਾਹਨੂੰ ਆਪਣੇ ਘਰੇ ਕਲੇਸ਼ ਹੀ ਵਧਣਾ, ਮੈਂ ਸਾਰ ਲੈਣਾ।
ਨਹੀਂ ਵਾਧਾ ਕਲੇਸ਼ ਆ।
ਉਹ ਆ ਗਿਆ ਆਟੋ, ਲੈ ਚੱਲ ਆਪਾਂ ਹੁਣ ਮੈਂ ਤਾਂ ਉਹਨੂੰ ਮੋੜ ਲਿਆਵਾਂਗੇ ਲਵਾ ਕੇ ਐਨਕਾਂ, ਇਹਦੇ ਮਾੜਾ ਮੋਟਾ ਇੱਧਰ ਫਿਰਦੀ ਫਿਰਦੀ।
ਮੈਂ ਮਾੜਾ ਜਿਹਾ ਉਹ ਸ਼ੰਕਰ ਵਾਲਿਆਂ ਦੇ ਜਾਣਾ ਬਾਜ਼ਾਰ 'ਚ, ਮੈਨੂੰ ਦੋ ਕੁ ਮਿੰਟ ਲੱਗਣਗੇ।
ਚੱਲ ਕੋਈ ਨਾ।
ਫਰੇਮ ਨੂੰ ਵੀ ਟਾਈਮ ਲੱਗੂ, ਫੜ ਲਿਓ ਤੁਸੀਂ, ਮੈਂ ਜਾਨੂ।
ਆਹੋ।
ਚਲੋ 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 ਬਾਈ ਜੀ।
ਮੈਨੂੰ ਤਾਂ ਇਹ ਨੀ ਸਮਝ ਲੱਗਦੀ, ਮੈਨੂੰ ਘੰਟਾ ਹੋ ਗਿਆ ਹਜੇ ਤੱਕ ਮੁੜੀ ਨਹੀਂ ਬੁੜੀ, ਗਈ ਕਿੱਥੇ?
ਬਲਜਿੰਦਰ, ਚਾਹ ਬਣਾ ਲਾ ਪੂਰਾ।
ਚਾਹ ਦੇ ਲੱਗਦੇ ਹੋ, ਉਹ ਬੁੜੀ ਕਿੱਥੇ ਤੁਰੀ ਹੋਈ ਆ?
ਤੂੰ ਆਪਦੀ ਮਾਂ ਨੂੰ ਐਂ ਬੁਲਾਉਂਦੀ ਆ ਜੀ? ਤੈਨੂੰ ਬੋਲਣ ਹੈ ਨਹੀਂ?
ਮੈਂ ਤਾਂ ਜਿਵੇਂ ਮਰਜ਼ੀ ਬੋਲਾਂ, ਮੇਰੇ ਨਾਲ ਗੱਲ ਕਰਨ ਦੀ ਫਾਲਤੂ ਲੋੜ ਨਹੀਂ। ਮੇਰੇ ਦੱਸ ਬੁੜੀ ਗਈ ਕਿੱਥੇ ਆ? ਨਾਲ ਹੋ ਗਿਆ ਮੋਟਾ, ਕਿੱਥੇ ਗਏ ਨੇ ਇਹ?
ਮੈਨੂੰ ਤਾਂ ਇਹ ਪਤਾ ਨਹੀਂ ਹੈਗਾ, ਮੈਂ ਤਾਂ ਖੇਤੋਂ ਆਇਆ ਹੁਣ।
ਮੈਂ ਜਦੋਂ ਮੈਂ ਤਾਂ ਨਹਾਉਣ ਵੜ ਗਈ, ਮੇਰੇ ਨਹਾਉਣ ਗਈ ਕਿ ਦੋਨੇ ਮੈਨੂੰ ਦਿਖਿਆ ਨਹੀਂ ਵਿਹੜੇ 'ਚ ਇਹ। ਜਦੋਂ ਪਹਿਲਾਂ ਮੈਂ ਨਹਾਉਣ ਗਈ ਆ, ਉਹ ਪਰਸ ਲਈ ਬੈਠੀ ਸੀ ਬੁੜੀ ਤੁਹਾਡੀ।
ਤੈਨੂੰ ਜਦ ਬੁਲਾਓ ਤੈਨੂੰ ਲੜਾਈ ਹੀ ਸੋਚਦੀ, ਹੋਰ ਕੁਝ ਨਹੀਂ ਆਉਂਦਾ।
ਮੈਂ ਤੇਰੇ ਬੰਦੇ ਚਾਹ ਤੁਰ ਜੋ ਬਣਾ ਲਓ ਆਦੀ ਚਾਹ ਆਪੇ। ਜਿਹੜੀ ਗੱਲ ਮੈਂ ਪੁੱਛਦੀ ਆ ਉਹਦਾ ਜਵਾਬ ਨਹੀਂ ਵੀ ਬੁੜੀ ਕਿੱਥੇ ਤੋਰੀ ਆ, ਨਾਲ ਤੇਰੀ ਰਹਿ ਆ ਬੁੜੀ ਤੋਰਨ ਨੂੰ। ਬੜਾ ਆਫਾ ਬਣਦਾ ਮਾਂ ਦਾ, ਤੁਰ ਗਿਆ ਆਰਾਮ ਨਾਲ। ਆਏਂ ਨਹੀਂ ਪਤਾ ਗਈ ਕਿੱਥੇ, ਗਈ ਕਿੱਥੇ ਨਾ ਬੁੜੀ ਹਰਾਂਬੜ ਆ। ਇਹ ਗਈ ਉਹਨੂੰ ਲੈ ਕੇ ਇਹਦੇ ਪੁੱਤ ਨੂੰ ਐਨਕ ਲਵਾਉਣੀ ਗਈ ਹੋਣੀ, ਧੱਕੇ ਖਾਣੋਂ ਕਿੱਥੇ ਗਈ ਐ? ਇਹਨੂੰ ਆਉਣ ਦੇ ਘਰੇ, ਮੈਂ ਪੁੱਛਦੀ ਆ ਇਹਨੂੰ ਕਿਵੇਂ ਪੈਸੇ ਪੱਟਦੀ ਫਿਰਦੀ ਆ, ਚੱਕ ਕੇ ਪਰਸ ਤੇ ਤੁਰ ਪੈਂਦੀ ਆ ਚੱਕ ਕੇ ਬਾਜ਼ਾਰ ਨੂੰ। ਇਹਨੂੰ ਆਉਣ ਦੇ ਘਰੇ, ਕੰਮ ਕਰ ਉਹਦੇ ਬੜੇ ਦੁਖਦੇ ਆ। ਇਹਨੂੰ ਮੈਂ ਪੁੱਛਦੀ ਆ, ਆਉਣ ਦੇ ਇਹਨੂੰ। ਇਹਦਾ ਦਿਮਾਗ ਹਿੱਲਿਆ ਪਿਆ ਦਿਮਾਗ, ਜਿੰਨਾ ਟਾਈਮ ਘਰੇ ਨਹੀਂ ਮੇਰਾ ਤਾਂ ਦਿਮਾਗ ਹਿੱਲੀ ਜਾਂਦਾ ਨਾ ਟਾਈਮ।
ਚੱਲ ਉਹ ਤਾਂ ਹੁਣ ਮੈਂ ਖੇਤ ਭੇਜਤਾ ਮੁੰਡੇ ਨੂੰ ਤਾਂ, ਯੁਵਰਾਜ ਨੂੰ। ਮੈਂ ਹੁਣ ਇਹਨੂੰ ਕਹਿ ਦੂੰ ਭਾਈ ਮੈਂ ਤਾਂ ਪਿੰਡ ਗਈ ਸੀ ਕਿਸੇ ਦੇ ਘਰੇ ਗੁਆਂਢੀਆਂ ਦੇ, ਮੈਂ ਦੱਸਦੀ ਨੀ ਵੀ ਐਨਕਾਂ ਲਵਾਈਆਂ। ਝੱਜੂ ਪਾਊ ਲੜਨਾ, ਖੌਰੂ ਪੱਟੂ, ਖੌਰੂ ਦਾ ਨੀ ਨਾ ਪਤਾ ਇਹਦਾ। ਬੈਲ ਮਾਰਾਂ, ਮੈਨੂੰ ਕਿਹੜਾ ਇਹਨੇ ਬਾਹਰ ਖੋਲਣਾ।
ਹਜੇ ਤੱਕ ਹਜੇ ਤੱਕ ਆਈ ਨਹੀਂ, ਭਾਂਡੇ ਦਾ ਸ਼ੈਂਕ ਭਰਿਆ ਪਿਆ। ਇਹ ਮਾਂ ਤੋਂ ਭਾਂਡੇ ਆ ਕੇ ਲੱਗਦਾ ਆ ਗਈ ਬਿੱਲ ਮਾਰੀ ਜਿਹੜੀ। ਖੜ ਜਾ ਨੀ ਤੂੰ, ਆ ਜਾ ਆ ਜਾ, ਆ ਗਈ।
ਆ ਗਈ ਪੁੱਤ।
ਘੁੰਮੇ ਆਈ ਫਿਰ ਆਈ, ਲਵਾਈ ਐਨਕਾਂ।
ਐਨਕਾਂ ਕਿੱਥੇ ਲਵਾਉਣ ਗਈ ਸੀ ਮੈਂ?
ਉਹ ਕਿੱਥੋਂ ਧੱਕੇ ਖਾ ਕੇ ਆਈ ਆ ਤੂੰ?
ਮੈਂ ਤਾਂ ਪਿੰਡ ਗਈ ਸੀ ਗੁਆਂਢੀਆਂ ਦੇ ਘਰੇ।
ਵੰਡੇ ਦੇ ਘਰੇ ਘੰਟਾ ਦੋ ਲਾ ਆਈ।
ਗੁਆਂਢੀਆਂ ਦੇ ਘਰੇ ਗਈ ਸੀ ਮੈਂ ਤਾਂ। ਮੈਂ ਕਿਹਾ ਚੱਲ ਹਾਏ ਕੁੜੇ ਬਲਜਿੰਦਰੇ ਚਾਹ ਨਹੀਂ ਬਣਾਈ ਪੱਤਾ?
ਤੈਨੂੰ ਚਾਹ ਬਣਾ ਕੇ ਤੂੰ ਸਜਾ ਕੇ ਰੱਖ ਦਿੰਦੀ ਟੇਬਲ ਤੇ, ਤੂੰ ਕਰਨ ਕੀ ਗਈ ਸੀ ਲਾਇਆ ਕੇ ਪੱਤਰ ਦੇ ਨੂੰ?
ਹਾਏ
ਮੈਂ ਤੈਨੂੰ ਉਹ ਦੱਸ, ਇਹਨੂੰ ਪੁੱਛ ਰਹੀ ਕਿ ਕੋਈ ਤੈਨੂੰ ਮੈਂ ਇਹ ਗੁੱਤਨੀ ਜੀ ਫੜ ਕੇ ਕਮਾ ਦੂੰ ਕਮਾ ਮੈਂ ਜੇ ਗਾਹਾਂ ਮੇਰੇ ਮੇਰਾ ਕਹਿੰਦਾ ਤੂੰ ਗਈ ਐ, ਗੇਟੋਂ ਬਾਹਰ ਵੀ ਪੈਰ ਪਾਇਆ ਤਾ ਤੂੰ।
ਲੈ ਦੱਸ, ਮੈਂ ਤਾਂ ਨਹੀਂ, ਮੈਂ ਤਾਂ ਕਿਤੇ ਨਹੀਂ ਗਈ ਨਾ। ਨਾ ਪੁੱਤ, ਮੈਂ ਤਾਂ ਕਿਤੇ ਨਹੀਂ ਗਈ ਨਾ।
ਝੂਠ ਬੋਲਦੇ ਉੱਪਰ ਸਿਆਣੀ ਮੇਰੀ ਜਨਾਨੀ।
ਆ ਮੈਂ ਤਾਂ ਨਾ ਪਿੰਡ ਗਈ ਸੀ, ਉੱਥੋਂ ਮੈਂ ਤਾਂ ਆ ਗਈ ਹੌਲੀ ਹੌਲੀ, ਬਸ ਤੁਰ ਨਹੀਂ ਹੁੰਦਾ।
ਮੈਂ ਧੱਕੇ ਖਾਣ ਗਈ ਸੀ ਤੂੰ। ਉਹ ਕਿੱਥੇ ਛੱਡੀ ਉਹਨੂੰ, ਕਿੱਥੇ ਛੱਡੀ ਪੱਠੇ ਦੀ ਮਾਣੇ ਮੱਝਾਂ ਨੂੰ?
ਉਹ ਆ ਦੇ ਇੱਧਰ ਕਿਸੇ ਆ ਮੁੰਡੇ ਕੋਲੇ ਖੜਾ, ਇੱਥੇ ਆ ਜਾਂਦਾ, ਬਸ ਆ ਜਾਂਦਾ, ਪਾ ਦਿੰਦਾ ਆ ਕੇ।
ਕਿੱਧਰ ਆ ਪੱਠੇ? ਪਿਓ ਬਾਬੂ ਉਹਦਾ।
ਮੈਂ ਜਦੋਂ ਕਿਹਾ ਸੀ ਨਹੀਂ ਐਨਕ ਲਵਾਉਣੀ, ਤੂੰ ਲਵਾਉਣ ਕਿਉਂ ਗਈ? ਮੈਨੂੰ ਪਤਾ ਤੂੰ ਐਨਕ ਲਵਾਉਣ ਗਈ ਆ।
ਨਹੀਂ, ਕਿੱਥੇ ਐਨਕ ਲਵਾਈ ਆ, ਸਾਡੇ ਕੋਲੇ ਕੀ ਆ?
ਫਿਰ ਫਿਰ ਘੰਟਾ ਲਾਈ ਗਵਾਂਢੀਆਂ ਦੇ ਘਰੇ, ਕਿਹਦੇ ਘਰੇ ਸੀ?
ਪੈਸੇ ਤਾਂ ਪੈਸੇ ਤਾਂ ਤੇਤੋਂ ਲੈਣੇ ਸੀ।
ਕਿਹਦੇ ਘਰੇ ਗਈ? ਪੈਦਲ ਪੈਸੇ ਤਾਂ ਮੇਰਾ ਘਰ ਵਾਲਾ ਹੈਗਾ, ਤੈਨੂੰ ਦਈ ਕਹਿੰਦਾ ਚੋਰੀ ਚੋਰੀ ਪੈਸੇ ਮੇਰੇ ਤੋਂ।
ਉਹਦੇ ਕੋਲੇ ਕਿੱਥੇ ਆ?
ਤੇਰੇ ਨਾਲ ਦੇ, ਤੇਰੇ ਵਰਗਾ ਹੀ ਉਹ ਵੀ, ਤੇਰਾ ਹੀ ਪੱਖ ਪੂਰਦਾ ਉਹ।
ਉਹ ਤੇ ਸਾਨੂੰ ਤਾਂ ਭਾਈ ਤੂੰ ਗੱਲ ਹੀ ਨਹੀਂ ਕਰਨ ਦਿੰਦੀ, ਬੋਲਣ ਨਹੀਂ ਦਿੰਦੀ, ਬੋਲਣ ਨਹੀਂ ਦਿੰਦੀ।
ਵੀ ਜੇ ਮੈਂ ਕਿਹਾ ਐਨਕ ਨਹੀਂ, ਐਨਕ ਮੈਂ ਕਿਹਾ ਸੀ ਨਹੀਂ ਲਵਾਉਣੀ, ਤੂੰ ਕਿਉਂ ਲੈ ਕੇ ਤੁਰੀ ਉਹਨੂੰ?
ਹਾਏ ਨੀ ਭੈਣੇ, ਕਿੰਨੀ ਕਪੱਤੀ ਆ, ਕੀ ਕਰ
ਮੇਰੇ ਨਾਲ ਗੱਲ ਕਰ,
ਤੇਰੇ ਨਾਲ ਹੀ ਕਰਦੀ ਆ।
ਕਿਉਂ ਗਈ?
ਮੈਂ ਕਿਹਾ ਬਸ ਹੁਣ ਕੀ ਕਰੀਏ, ਦੱਸ ਸਾਨੂੰ ਕਿਉਂ ਘਰੋਂ ਕੱਢਣਾ ਲਿਆ ਤੈਂ?
ਤੇ ਤਾਂ ਹੁਣ ਚੁੰਡੀ ਮੈਂ ਘਮਾਊਂ ਆਹ ਜਿਹੜੀ ਆਹ ਜਿਹੜੀ ਚੁੰਡੀ ਆ, ਹੁਣ ਤੈਨੂੰ ਦੱਸੂ ਮੈਂ, ਹੁਣ ਤੈਨੂੰ ਦੱਸੂ ਵੀ ਹੁਣ ਕਿਵੇਂ ਰਹੀਦਾ ਹੁੰਦਾ ਘਰੇ।
ਹਾਏ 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 ਹਾਏ
ਪਹਿਲਾਂ ਚੱਲ ਚੱਲ ਮੰਗਦੇ ਆ ਚਾਹ, ਜਾ ਕੇ ਸ਼ੰਕ ਭਰਿਆ ਹੋਇਆ ਭਾਂਡਾ ਜਾ ਕੇ ਧੋ।
ਹਾਏ, ਮੇਰੇ ਤੋਂ ਕਿੱਥੇ ਹਿੰਮਤ ਆ।
ਚਾਹ ਮੰਗਦੇ ਤੈਨੂੰ ਚਾਹ ਮੈਂ ਪਿਆਊ। ਹੁੰਦਾ ਮੈਂ ਹੀ ਘਰੋਂ ਸਿੱਧਾ ਹੁਣ ਤੇ ਹੁਣ ਮੈਂ ਜਰ ਲਿਆ ਕੰਮ ਦੇ ਟਲਦੀ ਮਾਰੀ ਤਰਗੀ ਲੈ ਕੇ ਪੁੱਤ ਨੂੰ, ਉਹਦੇ ਸ਼ੌਂਕ ਕਰਦੀ ਫਿਰਦੀ ਹੈ ਪੂਰੇ ਘਰ ਚੋਂ।
ਹਾਏ ਹਾਏ, ਨਹੀਂ ਮੈਂ ਕੀ ਕਰਾਂ, ਨਹੀਂ ਮੈਂ ਤਾਂ ਕੁੱਟ ਕੁੱਟ ਬੱਸ ਕਰਾਤੀ, ਤੌੜੀ ਲਾਤੀ। ਹਾਏ ਨੀ ਮੇਰਾ ਜੂੜਾ ਪੱਟਤਾ, ਹਾਏ ਧੱਫੇ ਮੁੱਕੀਆਂ ਮਾਰੇ।
ਮੰਮੀ, ਕੀ ਗੱਲ ਹੋ ਗਈ, ਰੋਈ ਜਾਂਦੀ ਬੈਠੀ?
ਹਾਏ ਵੇ ਪੁੱਤ, ਮੈਨੂੰ ਮਾਰਿਆ ਵੇ ਨੇ ਬਲਜਿੰਦਰ ਨੇ, ਜੂੜਾ ਪੱਟਤਾ, ਮੁੱਕੇ ਧੱਫੇ ਮਾਰੇ, ਬਸ ਪੁੱਛਣਾ ਗੱਲ ਕੀ ਹੋਣੀ ਆ।
ਕਿਹਨੇ ਮਾਰਿਆ? ਕਿਉਂ, ਗੱਲ ਕੀ ਹੋਈ ਸੀ? ਨਹੀਂ, ਗੱਲ ਕੀ ਹੋਈ, ਗੱਲ ਤਾਂ ਦੱਸ।
ਅਸੀਂ ਚਲੇ ਗਏ ਐਨਕਾਂ ਲਵਾਉਣ ਇਹਦੇ ਨਹਾਉਂਦੀ ਨਹਾਉਂਦੀ ਬਸ ਚੰਬੜ ਗਈ, ਮੈਨੂੰ ਆਉਂਦੀ ਨੂੰ ਬਹੁਤ ਕੁੱਟਿਆ।
ਹਾਂ, ਚੱਲ ਬਸ ਹੁਣ ਤੂੰ ਰੋ ਨਾ।
ਹਾਏ ਹਾਏ
ਹੁਣ ਬਥੇਰੇ ਇਹਦੇ ਆਲੇ ਕੱਢ ਕੇ ਦੇਖਦੇ ਆਪਾਂ, ਇਹਦੇ ਪੇਕਿਆਂ ਨਾਲ ਗੱਲਾਂ ਕਰ ਕਰ ਦੇਖਦੇ ਆਪਾਂ। ਵੀਹ ਵਾਰ ਪੰਚਾਇਤ ਆ ਗਈ, ਹੁਣ ਹੱਲ ਮੈਂ ਹੀ ਕਰੂੰ ਇਹਦਾ।
ਹਾਏ, ਨਾ ਨਾ ਪੁੱਤ, ਤੂੰ ਨਾ ਕੁਛ ਕਹੀਂ, ਨਾ ਨਾ, ਤੇਰੇ ਵੀ ਤੇਰੇ ਵੀ ਮਗਰ ਪਊ, ਹਟ ਜਾ, ਕੋਈ ਗੱਲ ਨਾ ਛੇੜੀ।
ਨਾ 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 ਨਾ, ਮੈਨੂੰ ਹੱਲ ਕਰਨਾ ਪੈਣਾ। ਹੱਲ ਪਾਣੀ ਹੁਣ ਸਿਰ ਤੋਂ ਉੱਤੇ ਲੰਘ ਗਿਆ, ਮੈਨੂੰ ਹੀ ਹੱਲ ਕਰਨਾ ਪੈਣਾ ਇਹਦਾ ਹੁਣ।
ਚਲ ਵਧੀਆ, ਹੁਣ ਕੰਡ ਝਾੜ ਹੋ ਗਈ ਬੁੜੀ ਦੀ। ਹੁਣ ਬੁੜੀ ਟਿੱਕੀ ਟਿਕੂ ਗਾਂ ਹੋ ਜਾਊਗੀ ਨਾ, ਸੌ ਘੜੀ ਸੋਚ ਕੇ ਬਾਹਰ ਨਿਕਲੂਗੀ। ਚਮਲਾਈ ਜਾਂਦੀ ਐ, ਇਹਨੇ ਪੈਸੇ ਖਰਚਦੀ ਐ, ਇਹਨੇ ਪੈਸੇ ਖਰਚਦੀ ਐ ਇਹ। ਉਹ ਉਹਨੂੰ ਪੁੱਤ ਨੂੰ ਹੀ ਖਣੇ ਕੀ ਬਣਾਉਣਾ ਇਹਨੇ ਹੀਰਾ। ਵਧੀਆ, ਹੁਣ ਕੰਡ ਝਾੜ ਇੰਨੀ ਕੁ ਹੋ ਗਈ, ਹੁਣ ਗਾਹਾਂ ਨੂੰ ਸੋਚ ਸਮਝ ਕੇ ਜਾਊਗੀ ਮੇਰੇ ਮਨਾ ਕਰਨ ਤੋਂ ਬਾਅਦ। ਨਾਲੇ ਵਧੀਆ ਹੁਣ ਭਾਂਡੇ ਭੁੰਡੇ ਧੋਊਗੀ ਡਰਦੀ ਮਾਰੀ, ਇਹਨਾਂ ਡਰਦੀ ਉਹ ਆਪਾਂ ਡਰਾਈ ਜਾਂਦੇ ਆ ਇਹਨੂੰ। ਵਧੀਆ, ਹੁਣ ਮੈਂ ਆਰਾਮ ਨਾਲ ਪਾਉਂਗੀ ਜਾ ਕੇ। ਨਾਲੇ ਹੁਣ ਥੋੜੇ ਟਾਈਮ ਨੂੰ ਦੇਖੂੰ ਜਾ ਕੇ ਵੀ ਬੁੜੀ ਲੱਗੀ ਭਾਂਡੇ ਮਾਂਜਣ ਕੇ ਬਾਹਰ ਹੀ ਬੈਠੀ ਆ ਹਜੇ ਚੌਰੀ। ਤੁਰ ਗਈ ਆਰਾਮ ਨਾਲ ਪਰਸ ਲੈ ਕੇ।
ਨਾ ਕੀ ਗੱਲ, ਮੰਮੀ ਨੂੰ ਕੀ ਕਹਿ ਕੇ ਆਈ ਆ ਤੂੰ?
ਲੋਕਸ ਕਹਿਣਾ ਸੀ, ਕਹਿਤਾ ਕਿਉਂ?
ਕੀ ਕਹਤਾ ਤੈਂ?
ਲੋਕਸ ਕਰਦੀ ਆ, ਕਹਿਤਾ ਕੀ ਕਰ ਲੇਗਾ?
ਖੜ ਜਾ ਤੂੰ, ਤੈਨੂੰ ਮੈਂ ਦੱਸਦਾ,
ਭਾਈ ਭੈਣੇ ਚੀਜ਼ ਕੁਛ ਲੈਣ ਗਿਆ ਮੈਨੂੰ ਲੱਗਦਾ ਬਾਹਰ, ਮੈਨੂੰ ਕੁੱਟੇ ਨਾ ਕਿਤੇ। ਹਾਏ, ਕੀ ਕਰਦੇ ਅੱਜ ਇਹਨੂੰ ਕੀ ਹੋ ਗਿਆ? ਅੱਗੇ ਡਰ ਜਾਂਦਾ ਮੈਂ ਜਦੋਂ ਹੀ ਜਦੋਂ ਮੈਂ ਜਦੀ ਕਹਿੰਨੀ ਇਹਦੇ ਤੇ ਚੁੱਪ ਕਰਕੇ ਤੁਰ ਜਾਂਦਾ। ਅੱਜ ਕੀ ਹੋ ਗਿਆ ਇਹਨੂੰ? ਮੈਨੂੰ ਕੁੱਟੇ ਨਾ ਕਿਤੇ। ਕਦੇ ਕੀ ਲੈਣ ਗਿਆ?
ਮੈਂ ਦੱਸਦਾ ਇਹਨੂੰ, ਖੜ ਜਾ।
ਨਾ ਕੀ ਗੱਲ ਹੈ? ਕੀ ਗੱਲ, ਕੀ ਗੱਲ? ਹੁਣ ਹੁਣ ਕਰੇਂਗੇ, ਕਰੇਂਗੇ ਹੁਣ, ਕਰੇਂਗੀ, ਕਰੇਂਗੀ ਹੁਣ, ਕਰੇਂਗੀ, ਕਰੇਂਗੀ ਹੁਣ?
ਨਹੀਂ ਆਉਂਦੀ, ਮੈਨੂੰ ਛੱਡ ਦੇ, ਮੈਨੂੰ ਛੱਡ ਦੇ। ਨਹੀਂ, ਹੁਣ ਨਹੀਂ ਬੋਲਦੀ।
ਹਾਂ, ਦੱਸ ਹੁਣ ਕਰੀ ਫਿਰ ਤੂੰ ਕਰੇਂਗੀ ਹੁਣ, ਕਰੇਂਗੀ ਹੁਣ, ਕਰੇਂਗੀ ਹੁਣ, ਕਰੇਂਗੀ ਹੁਣ, ਤੂੰ ਕਰੇਂਗੀ ਹੁਣ?
ਨਾ
ਤੂੰ ਪਰਾਂ ਹੋ ਜਾ ਬੇਬੇ, ਇਹਦਾ ਰੋਜ਼ ਦਾ ਕੰਮ ਹੋ ਗਿਆ ਇਹ। ਬਸ ਕਰੇਂਗੀ ਹੁਣ, ਕਰੇਂਗੀ, ਕਰੇਂਗੀ, ਇਹਦਾ ਰੋਜ਼ ਦਾ ਕੰਮ ਹੋ ਗਿਆ।
ਮੈਨੂੰ ਬਚਾ ਲੈ ਬੇਬੇ, ਬੇਬੇ ਹੁਣ ਨਹੀਂ ਬੇਬੇ, ਬੇਬੇ ਹੁਣ ਨਹੀਂ ਬੋਲਦੀ, ਬੇਬੇ ਹੁਣ ਨਹੀਂ ਬੋਲਦੀ, ਮੈਨੂੰ ਵਿਆਹ ਨਾ ਜਾਣਾ,
ਮੂੰਹ ਨਾ ਬਹਿ ਕੇ ਗੱਲ ਕਰ ਇਹ ਕੋਈ ਨਾ ਨਾ
ਬੋਲਦੀ ਨਹੀਂ ਹੈਗੀ ਹੁਣ ਇਹ,
ਮੈਨੂੰ ਨਹੀਂ ਬੋਲਦੀ ਬੇਬੇ, ਨਹੀਂ ਬੋਲਦੀ।
ਬਸ ਠੀਕ ਆ, ਠੀਕ ਬਸ ਠੀਕ ਆ, ਠੀਕ ਆ।
ਉਹਨਾਂ ਮੈਨੂੰ ਬਹੁਤ ਕੁੱਟਿਆ ਨੇ।
ਕੋਈ ਨਾ, ਉੱਠ ਖੜ, ਉੱਠ ਖੜ, ਕੋਈ ਨਾ, ਉੱਠ ਖੜ।
ਸਿਰ ਚੜੀ ਬੈਠੀ ਆ ਸੀ, ਇਹ ਕੋ ਕਹਿੰਦੇ ਨੇ ਇਹ।
ਹੁਣ ਨਹੀਂ ਬੋਲਦੀ, ਮੈਨੂੰ ਛੱਡ ਦੋ, ਹੁਣ ਨਹੀਂ ਬੋਲਦੀ।
ਬਸ ਆ, ਚੱਲ ਕੋਈ ਨਾ, ਹਾਂ ਨਹੀਂ ਮਾਰ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਉੱਠ ਉੱਠ, ਮੰਜੇ ਤੇ ਬੈਠ, ਉੱਠ, ਚੱਲ ਉੱਠ, ਉੱਠ, ਚੱਲ ਕੋਈ
ਰੋਜ਼ ਦਾ ਕੰਮ ਹੋ ਗਿਆ।
ਬੇਬੇ, ਬੇਬੇ ਹੁਣ ਜਾਈ ਨਾ, ਮੈਨੂੰ ਫੇਰ ਕੁੱਟੂ ਬੇਬੇ, ਕੁੱਟੂ ਮੈਨੂੰ ਬਹੁਤ ਕੁੱਟੇ ਬੇਬੇ, ਇੱਥੇ ਮਾਰਿਆ ਮੇਰੇ ਬੇਬੇ।
ਹਾਂ, ਕੋਈ ਬਸ ਹੁਣ ਨਹੀਂ, ਨਹੀਂ ਹੁਣ ਨਹੀਂ ਕਰਦਾ, ਹੁਣ ਨੀ ਮੈਂ ਕੁੱਟਣ ਦਿੰਦੀ। ਮੈਂ ਕਿਹਾ ਮੈਂ ਨਹੀਂ ਕੁੱਟਣ ਦਿੰਦੀ, ਮੈਂ ਕਿਹਾ ਮੈਂ ਜਮਾ ਨਹੀਂ ਕੁੱਟਣ ਦਿੰਦੀ, ਬਸ ਚੁੱਪ ਕਰ, ਬਸ ਕੋਈ ਨਾ, ਹੁਣ ਮੈਂ ਕੁੱਟਣ ਨਹੀਂ ਦਿੰਦੀ, ਬਸ।
ਮੈਂ ਮੈਨੂੰ ਮਾਫ ਕਰ ਦੇ, ਮੈਂ ਤਾਂ ਗਲਤੀ ਹੋ ਗਈ, ਹੁਣ ਨੀ ਮੈਂ ਬੋਲਦੀ ਬੇਬੇ।
ਬਸ ਬਸ ਕੋਈ ਨਾ, ਮਾਫ ਮੈਂ ਕਿਹਾ ਕੁੱਟਣ ਨਹੀਂ ਦਿੰਦੀ, ਹੁਣ ਨਹੀਂ ਕਰਦਾ, ਬਸ ਚੁੱਪ ਕਰ, ਚੁੱਪ ਕਰ, ਚੁੱਪ ਕਰ।
ਮੈਨੂੰ ਫੇਰ ਕੁੱਟੂ ਆ ਕੇ, ਉਹਨੂੰ ਕਹਿ ਦੇ ਕੁੱਟੇ ਨਾ।
ਨਹੀਂ ਕਰਦਾ, ਨਹੀਂ ਕਰਦਾ, ਬਸ ਮੈਂ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਬਸ ਮੈਂ ਬਸ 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 ਹੁਣ ਰੋਣਾ ਨਹੀਂ, ਚੁੱਪ ਹੋ ਜਾ ਹੁਣ, ਬਸ ਹੁਣ ਨਹੀਂ ਕਰਦਾ।